ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ ਵੈਲਕਮ ਹੈ ਜੀ। ਤੇ ਅੱਜ ਦੀ ਵਿਰਦ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ 6-7 ਪੀਸ ਵਿਖਾ ਲਾਂਗੇ, ਜੋ ਗੱਬਣਾ, ਤੋਕੜਾਂ ਗੱਬਣਾ ਤੇ ਸੱਜਰਾਂ। ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀ ਇਹਨਾਂ ਨੂੰ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ।
ਚਲੋ ਵਧੀਆ।
ਧੰਨਵਾਦ ਉਹ ਮੇਰੇ ਕਲਗੀਧਰ ਪਾਤਸ਼ਾਹ ਦਾ, ਜਿਹਦਾ ਆਟੋ ਅਸਰਾ ਲੈ ਕੇ ਹੋਰ ਭੈਣ ਭਰਾਵਾਂ ਸਾਰਿਆਂ ਵੀਰ ਭੈਣ ਭਰਾਵਾਂ ਦਾ Pala Dairy Farm ਵੇਖਣ ਵਾਲਾ ਮੇਰੇ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।
ਤੇ ਬਾਕੀ ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਮਜੀਠਾ ਵਾ, ਜੈਂਤੀਪੁਰ ਡਾਹਰ ਵਿੱਚ 4 ਕਿਲੋਮੀਟਰ ਪੈਂਦਾ ਵਾ।
ਹਾਂਜੀ। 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 ਠੀਕ ਹੈ ਜੀ।
ਤੇ ਬਾਕੀ ਮਾਲ ਤੇ ਪਰਸੋਂ ਵੀ ਵੀਡੀਓ ਬਣਾਉਣ ਲੱਗੇ ਹਾਂ, 8-10 ਪਸ਼ੂ ਸੀ।
ਹਾਂਜੀ। ਹਾਂਜੀ ਹਾਂਜੀ।
ਉਹ ਐਸਾ ਰੱਬ ਦਾ ਭਾਣਾ ਉਹ ਮਾਲ ਅਕਾਲ ਪੁਰਖ ਦਾ ਵੀ ਉਹ ਤਿੰਨ ਚਾਰ ਭੈਣ ਭਰਾ ਆਏ, ਕਿਸੇ ਨੇ ਦੋ, ਕਿਸੇ ਨੇ ਤਿੰਨ, ਕਿਸੇ ਨੇ ਇੱਕ, ਸੱਤੇ ਅੱਠੇ ਲੱਲੇ ਉਹ ਤੋਂ ਲੱਦ ਕੇ ਲੈ ਗਏ।
ਸਾਰੇ ਵੇਖ ਗਏ।
ਫਿਰ ਅਸੀਂ ਵੀਡੀਓ ਪਰਸੋਂ ਫਿਰ ਨਹੀਂ ਬਣਾਈ।
ਹਾਂਜੀ।
ਆ ਰਾਤ ਦਾ ਹੀ ਮਾਲ ਆਪਣੇ ਕੋਲ ਆਇਆ ਵਾ ਤੇ ਮਈਆਂ ਤਾਂ ਆਪਣੇ ਕੋਲ ਹਰਿਆਣੇ ਦੀਆਂ ਹੋਈਆਂ ਵਾ, ਉਹ ਵੀ ਆ ਗਈਆਂ ਵਾ, ਤੇ ਉਹ ਅੱਜ ਵੀਡੀਓ 'ਚ ਪਾਉਣੀਆਂ ਨਹੀਂ ਆ, ਪਾਵਾਂਗੇ ਤੇ ਡੰਗ 'ਚ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਉਹਨਾਂ ਕੋਲ 15 15 16 16 ਕੋਲ ਦੁੱਧ ਆ, ਦੋਂਦੀਆਂ ਚੌਗੀਆਂ ਜਵਾਨ ਵੀ ਹਰਿਆਣੇ ਵਾਲੀਆਂ ਵੀ ਆਪਣੇ ਕੋਲ ਇਸ ਟਾਈਮ ਤੇ ਹਾਜ਼ਰ ਆ, 15 16 ਕਿਲੋ ਵਾਲੀਆਂ, 10 12 ਕਿਲੋ ਵਾਲੀ ਹਰਿਆਣੇ ਵਾਲੀ, 15 ਤੇ 16 ਇੰਨੇ ਇੰਨੇ ਦੁੱਧ ਵਾਲੀਆਂ ਵਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਤੇ ਆਪਣੀਆਂ ਇੱਧਰ ਦੀਆਂ ਪਾਵਾਂਗੇ,
ਆ ਦੂਜੇ ਨਾਲ ਗਾਵਾਂ ਦੋ ਅੱਜ ਦਾ
ਠੀਕ ਹੈ ਜੀ, ਅੱਜ ਆਪਣੇ ਠੀਕ ਹੈ ਜੀ।
ਨਾਲ ਗਾਵਾਂ ਵਾ।
ਇਹ ਆਪਣਾ ਮੇਰਾ ਦੂਜਾ ਸੂਆ ਝੋਟੀ ਆ ਤੇ ਮਗਰ ਇਹਦਾ ਹੈਗਾ ਵਾ ਕਟਾ।
ਦੂਜਾ ਸੂਆ। ਕਟਾ ਆ ਗਿਆ। ਠੀਕ ਹੈ ਜੀ।
ਤੇ ਹਾਂਜੀ ਮਗਰ ਇਹਦੇ ਕਟਾ ਵਾ। ਕਿੱਦਾਂ ਤੋਰੀ ਆਣ ਤੁਹਾਡੀ?
ਐਨ ਕਰ ਲਓ, ਅੰਦਰ ਨੂੰ ਕਰ ਲਓ।
ਮਗਰ ਇਹਦੇ ਕਟਾ।
ਆ ਵੇਖੋ ਝੋਟੀ ਬੜੀ ਚੰਗੀ, ਥਾਣੇ ਦੇ ਪੰਜ ਆ,
ਠੀਕ ਹੈ ਜੀ, ਪੰਜ ਥਣੀ ਆ ਗਈ।
ਪੰਜੇ ਨਾਲ ਧਾਰਾਂ ਆਉਂਦੀਆਂ ਵਾ।
ਪੰਜਵੇਂ ਥਾਣੇ ਵੀ ਧਾਰਾਂ ਹੈਗੀਆਂ ਵਾ। ਤੇ ਬੁਖਾਰ ਤੋਂ ਸਾਨੂੰ ਪੰਜਵਾਂ ਵੱਡੇ ਥਾਣੇ।
ਬਾਕੀ ਚਵਾ ਇਹਦਾ ਇਦਾਂ ਦਾ ਲੱਗਾ ਵਾ ਵੀ ਗੱਲਾਂ ਹੀ ਗਾਂ ਦੀਆਂ।
ਵਿਖਾ ਦਿੰਦੇ ਜੀ। ਠੀਕ ਹੈ ਜੀ।
ਚਵਾ ਤੇ ਜਿਹੜਾ ਵਾ ਨਾ ਇਹ ਝੋਟੀ ਦਾ ਚਵਾ ਤੇ ਮੈਂ ਨਾ ਵੀ ਹੱਦੋਂ ਹੀ ਪਰੇ
ਹਾਂਜੀ।
ਬਾਕੀ ਸ਼ਾਮਾਂ ਨੂੰ ਬਹੁਤ ਚੰਗੀਆਂ ਬਣਦੀਆਂ। ਆਹ ਵੇਖੋ ਅਜੇ ਸਵੇਰ ਦਾ ਟਾਈਮ ਆ,
ਠੀਕ ਹੈ ਜੀ। ਅਜੇ ਨੌ ਵੱਜ ਕੇ ਸੱਤ ਮਿੰਟ ਹੋਏ ਆ।
ਆ ਤਰੀਕ ਵੀ ਵੇਖ ਲਓ 15 ਤਰੀਕ ਜੇ।
7 ਮਿੰਟ ਹੋ ਗਏ, ਹੁਣੇ ਵੀਡੀਓ ਬਣੀ ਤੇ ਹੁਣੇ ਪਾ ਦੇਣੀ ਆ।
ਸੋਚ ਨੱਪਿਓ, ਸੋਚ ਨੱਪਿਓ ਮਰਿਆ ਜਗਾਇਓ।
ਇਹ ਆ ਲਓ, ਆ ਵੇਖੋ
ਲਓ ਨਾ ਖੋਲੋ।
15 ਤਰੀਕ ਤੀਜਾ ਮਹੀਨਾ 2025।
ਹੁਣੇ ਵੀਡੀਓ ਬਣਨੀ ਹੈ ਤੇ
ਹਾਂ ਸਵੇਰ ਦਾ ਟਾਈਮ ਆ।
ਹਾਂ
ਹੁਣੇ ਪੈ ਜਾਣੀ ਆ।
ਹੁਣੇ ਬਣਨੀ ਤੇ ਹੁਣੇ ਪੈ ਜਾਣੀ ਆ।
ਹਾਂਜੀ ਹਾਂਜੀ।
ਹਾਂ ਮਾਏ ਚੋਏ ਮਾਲ ਦੀ ਵੀਡੀਓ ਆਏ।
ਠੀਕ ਹੈ ਜੀ। ਹਾਂਜੀ ਹਾਂਜੀ।
ਚੋਇਆ ਮਾਲ ਆ ਬਾਕੀ ਦੋ ਡੰਗ ਕਿਸੇ ਨੇ ਚੋ ਕੇ ਲੈਣਾ।
ਠੀਕ ਹੈ ਜੀ।
ਦੁੱਧ ਮਹਿੰਗਾ ਹੋਊਗਾ 13 12 13 ਕਿਲੋ
ਹਾਂਜੀ।
ਹੈਲੋ
ਪਰ ਆਪਾਂ 11 ਲੀਟਰਾਂ ਦੀ ਗਰੰਟੀ ਦਵਾਂਗੇ।
ਆ ਨਾਲ ਇੱਕ ਪੰਜਵਾਂ ਥਣ ਲੱਗਾ। ਇਹ ਸੂਆ ਕਿੰਨਵਾਂ ਆ ਗਿਆ ਜੋ?
ਤੂੰ ਆ ਦੂਜਾ ਵੀਰ ਪਰ ਮਾੜੀ ਲੇਵੇ ਲੂਵੇ ਚੰਗੀ ਤਰ੍ਹਾਂ ਮਾਹੌਲ ਦੇ।
ਹਾਂਜੀ ਹਾਂਜੀ।
ਵੀ ਕੀ ਕਮਾਲ ਕਰੀ ਫਿਰਦੀ ਆ।
ਯਾਲਾ ਜੀ, ਰਸ ਕਿਹੜੀ ਜਗ੍ਹਾ ਤੋਂ ਖਾਂਦੇ ਨਾ?
ਕੈਲਸੀ ਮਰਸ
ਕੈਲਸ਼ੀਅਮ, ਕੈਲਸ਼ੀਅਮ
ਠੀਕ ਹੈ ਜੀ।
ਸੂਆ ਦੂਜਾ ਵਾ।
ਕੈਲ
ਨਹੀਂ ਤੇ ਇੱਧਰ ਦੀ ਝੋਟੀ ਪਰ ਦੁੱਧ ਜੇ ਉੱਧਰ ਦੀ ਦਾ ਮੁਕਾਬਲਾ ਕਰਦੀ ਆ।
ਆ ਮਗਰ ਬੱਚਾ ਆ ਗਿਆ। ਹਾਂਜੀ। ਠੀਕ ਹੈ ਜੀ।
ਹਾਂ। ਦੂਜਾ ਸੂਆ ਵਾ।
ਗਿਆਰਾਂ ਸਿੰਘ ਗਿਆਰਾਂ ਸਿੰਘ ਦੇ ਪੱਠੇ ਦੋ ਤੇ ਲਾ ਦੀ
ਦੂਜਾ ਸੂਆ ਝੋਟੀ ਆ।
ਠੀਕ ਹੈ ਜੀ।
ਹਾਂਜੀ।
ਪਟੋ ਦੇ ਚਾਰ ਪੱਟੇ ਰੋਲਾ
ਦੱਸੋ ਰੇਟ।
ਰੇਟ ਇਹਦਾ ਹੁਣ ਗਾਹਕ ਕੋ ਤੇ ਰੱਬ ਕੋ ਬਹੁਤੇ ਮੰਗੀਦੇ ਆ, ਹੁਣ ਗੁਰਦੁਆਰੇ ਜਾਈਦਾ ਤੇ 10 ਰੁਪਏ ਰੱਖ ਕੇ ਤੇ ਕਈ ਕੁਛ ਮੰਗ ਲਈਦਾ ਵਾ।
ਉਹਦੇ ਕੋਲ ਅੱਠ ਪੱਤੇ ਲੈ ਉਹ ਦੋ ਦੋ ਹੁੰਦੀਆਂ
ਹਾਂਜੀ ਹਾਂਜੀ।
ਮੰਗਣ ਨੂੰ ਅਸੀਂ ਮੰਗਣੇ ਹੀ ਆ ਬਾਕੀ ਚਲੋ ਜੇ ਕਿਸੇ ਦੇ ਜਿੱਦਾਂ ਵੀ ਕਿਤੇ ਸੂਤਰ ਆਵੇ।
ਹਾਂਜੀ।
ਤੇ ਬਾਕੀ ਜਾਇਜ਼ ਹੀ ਮੰਗਣੇ ਆ ਜਿੰਨੇ ਦੀ ਦੇ ਦੇਣੀ ਆ ਇਹ ਨਹੀਂ ਵੀ ਬਹੁਤਾ ਸਵਾ ਲੱਖ ਕਰਦੀ ਡੇਢ ਕਰਦੀ ਜੇ ਹੁਣ ਸਾਡੀ ਮਹੀਂ ਕੋ 11 12 ਕਿਲੋ ਤੇ ਅਸੀਂ ਆਖੀ ਵੀ
ਠੀਕ ਹੈ।
ਆ ਬਰਾਬਰ ਹੋ ਗਈ ਠੀਕ ਆ
ਬੜਾ ਹੀ ਵੀ ਹੈ ਹੀ ਇਹੋ ਆ।
ਹਾਂਜੀ।
ਆ ਜਾ ਆ ਜਾ ਆ ਜਾ
ਡੰਗਰ ਵੀ ਭਲੀ ਸੋ ਭਲੀ ਆ। ਤੇ ਮਾਲ ਬਿਲਕੁਲ ਉਹੀ ਰੇਟ
ਹਾਂਜੀ ਹਾਂਜੀ।
ਹਾਂ
ਹੋਲਸੇਲ ਜਿੱਦਾਂ ਆਖ ਨਹੀਂ ਕਈ ਦੁਕਾਨਾਂ ਹੁੰਦੀਆਂ ਆਖੀਦਾ ਦੂਜੀ ਦੁਕਾਨ ਤੋਂ ਹੋਲਸੇਲ ਦੇ ਰੇਟ ਤੇ ਸਮਾਨ ਮਿਲਦਾ
ਇਹ ਮੰਜ਼ਲ ਲਾਇਆ
ਹਾਂਜੀ।
ਉਹ ਰੇਟ ਕਰਨਾ ਵਾ।
ਠੀਕ ਹੈ।
ਮੁੱਲ ਇਹਦਾ ਕਰੀਏ ਭਾਵੇਂ ਇੱਕ 5 ਇੱਕ 10 ਲੱਖ ਵੀ ਨਹੀਂ ਕਰਨਾ।
ਹਾਂਜੀ।
ਤੇ ਹਾਂ ਨਾ ਝੋਟੀ ਜਿਹੜੀ 92000 ਦੇਣੀ।
ਬਾਨਵੇਂ ਹਜ਼ਾਰ ਦੀ।
ਦੁੱਧ 11 ਕਿਲੋ ਮਿਣ ਕੇ ਦੇਵਾਂਗੇ 13 ਕਿਲੋ ਵੀ ਕਰਦੀ ਹੈ ਤੇ ਜੇ ਡੰਗ ਚ ਕਰ ਜੂਗੀ ਨਾ ਉਹਦੇ। ਕਿਉਂਕਿ ਹੁਣ ਤੇ ਚਲੋ ਮਾਲ ਤੇ ਵਿਕਣਾ ਵਿਕਣਾ ਦਿਨ ਵਿਕਣ ਡੇ ਦਿਨ ਬਹੁਤ ਚੰਗੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਮੀਂਹ ਵੀ ਜ਼ਿਆਦਾ ਚੰਗੀ ਆ।
ਮੈਂ ਵੀ ਬਹੁਤ
ਹਾਂਜੀ।
ਥੱਲਿਓਂ ਬੜੀ ਸਾਫ਼ ਹੈ ਚਵਾ ਪਸਮਾ ਇੱਕ ਨੰਬਰ ਦਾ ਵਾ।
ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਇਹਨੂੰ ਬਬਲ ਕਲਗੀ ਵੇਚਣ ਵਾਲਾ ਮੁੱਲ ਕਰ ਦੇਣਾ ਵਾ ਦੇ ਦੇਣੀ ਆ।
ਹਾਂਜੀ, ਠੀਕ ਹੈ।
ਨਾ ਇਹਦਾ 92 ਦੇ ਨਾਲ 90 86000 ਦੀ ਵੀ ਹਾਨਾ ਦੇਣੀ ਆ।
ਹਾਂਜੀ। ਛਿਆਸੀ ਹਜ਼ਾਰ ਦੀ।
86000 ਦੀ ਹਾਨਾ ਦੇਣੀ ਆ।
ਠੀਕ ਹੈ ਜੀ।
ਤੇ ਬਾਕੀ ਤਸੱਲੀ ਕਰੇ ਕੋਈ ਦੋ ਡੰਗ ਚੋਵੇ ਤਿੰਨ ਡੰਗ ਚੋਵੇ ਜੋ 10 ਕਿਲੋ ਤੋਂ ਬਾਹਰ ਨੂੰ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਸੂਆ ਝੋਟੀ ਆ ਚਵਾ ਪਸਮਾ ਕੋਈ ਬਾਈ ਨਹੀਂ ਚੋਈ ਆ ਹੁਣ ਵੇਖ ਲਓ ਕੋਈ ਇਹ ਨਾ
ਅੰਦਰ ਨੂੰ ਨਹੀਂ ਹੋਊਗਾ। ਝੋਟੀ ਮਹੀਂ ਜੀ ਪੂਰੀ ਸਾਫ਼ ਆ।
ਠੀਕ ਹੈ ਜੀ।
ਹਾਂਜੀ। ਬਾਕੀ ਕਿਸੇ ਨੇ ਟਾਈਮੋ ਟਾਈਮ ਚੋ ਕੇ ਲਵੇ ਆਪਣੀ।
ਖੋਲੋ। ਹਾਂਜੀ।
ਤਸੱਲੀ ਕਰੇ ਸੂਈ ਆ ਉਹ ਤਾਜ਼ਾ ਬੱਚਾ ਮਗਰ।
ਹਾਂਜੀ।
ਤੇ ਆਹ ਝੋਟੀ ਆਪਣਾ ਮਾਰਾ ਥੋੜੀ ਲਿੱਸੀ ਆ ਸੂਆ ਉਹਦਾ ਪਹਿਲਾ ਹੀ ਯਾਰ ਦੁੱਧ ਇਹਦੇ ਕੋ ਹੁਣ ਯਕੀਨ ਕਰਿਓ।
ਠੀਕ ਹੈ ਜੀ।
ਚੱਲ ਦੂਜਾ ਗਿਣ ਕੇ ਲਵੇ ਕੋਈ।
ਨਹੀਂ ਦੋ ਪਹਿਲੇ ਆਂਦੇ।
ਲੱਸੀ ਆ ਦੂਜਾ ਦੂਜਾ ਗਿਣ ਕੇ।
ਹੈਂ? ਉਹ ਦੋ ਪਹਿਲੇ ਆਂਦੇ। ਚਲੋ ਕੋਈ ਨਹੀਂ ਦੂਜੇ ਗਿਣ ਲੈ।
ਨਹੀਂ ਦੂਜਾ ਗਿਣ
ਠੀਕ ਹੈ ਜੀ।
ਦੁੱਧ ਵੀਰ ਇਹਦੇ ਕੋਲ ਸੱਤਾਂ ਸੱਤਾਂ ਮਹੀ- ਸੱਤਵਾਂ ਮਹੀਨਾ ਇਹਨੂੰ ਲੱਗਾ।
ਠੀਕ ਹੈ ਜੀ।
ਇੱਕ ਛੇ ਪੂਰੇ ਹੋ ਗਏ ਸੱਤਵਾਂ ਇਹਨੂੰ ਲੱਗਾ ਵਾ।
ਸੱਤਵਾਂ ਜਾਣ ਦਿਆ।
ਆ
ਇਹ ਨਹੀਂ ਵੀ ਚੌਥਾ ਵਾ ਪੰਜਵਾਂ ਵਾ।
ਹਾਂਜੀ।
ਚੌਥਾ ਪੰਜਵਾਂ ਛੇਵਾਂ। ਇਹ ਨਹੀਂ ਵੀ ਡਾਕਟਰ ਵੀ ਚੈੱਕ ਕਰਨ ਲੱਗਾ ਕਹਿ ਦੂ ਵੀ ਚੌਥਾ ਪੰਜਵਾਂ ਵਾ।
ਹਾਂਜੀ।
ਡਾਕਟਰ ਵੀ ਨਹੀਂ ਦੱਸੂਗਾ।
ਠੀਕ ਹੈ ਜੀ।
ਕਿਸੇ ਦਾ ਨਾ ਡਾਕਟਰ ਨੂੰ ਭੁਲੇਖਾ ਲੱਗ ਜਾਂਦਾ।
ਹਾਂਜੀ।
ਡਾਕਟਰ ਵੀ ਸੱਤਾਂ ਦੇ ਟਿਕਟ ਦੱਸੂ ਸੱਤਵਾਂ ਪਰ ਲੱਗਾ ਵਾ ਸੱਤ ਪੂਰੇ ਨਹੀਂ ਹੋਏ।
ਠੀਕ ਹੈ ਜੀ।
ਹਾਂਜੀ।
ਘਰ ਵਾਲਿਆਂ ਨੂੰ ਤਰੀਕ ਲਿਖੀ ਲਈ ਆ ਤੇ ਡਾਕਟਰ ਕੋਲ ਚੈੱਕ ਕਰਾਈ ਆ ਤੇ ਉਹਨੇ ਵੀ ਕਿਹਾ ਵਾ ਵੀ ਮੈਂ ਛੇ ਮਹੀਨੇ ਤੋਂ ਬਾਹਰ ਆ।
ਹੂੰ। ਠੀਕ ਹੈ।
ਇਹ ਜਿਹੜੇ ਬੰਦੇ ਕੋ ਮੈਂ ਲਈ ਨਾ ਆਪਾਂ ਉਹ ਬੰਦੇ ਦੀ ਚੱਕੀ ਸੀ ਨਾਲ ਤੇ ਉਹਨੇ ਜਿੱਥੇ ਚੱਕੀ ਤੇ ਕਾਪੀ ਦੇ ਹਿਸਾਬ ਕਿਤਾਬ ਲਿਖਦਾ ਉਸੇ ਕਾਪੀ ਤੇ ਆਪਣੇ ਮਾਲ ਦੀਆਂ ਤਰੀਕਾਂ ਲਿਖੀਆਂ ਹਾਂ।
ਹਾਂਜੀ। ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਸਾਢੇ ਛੇ ਸੱਤ ਛੇ ਕਿਲੋ ਜਿਹੜਾ ਪੱਕਾ ਪਾਣੀ ਵਰਗਾ ਵਾ। ਤੇ ਦੋਵੇਂ ਟਾਈਮ ਸੀਲ ਇਦਾਂ ਮਿਲਦੀ ਆ ਵੀ ਜਿੱਦਾਂ ਨਾੜੂ ਤੋਂ ਬੱਚਾ ਹੁੰਦਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਕਹਿਣ ਲੱਗਾ ਫਿਰ ਕੀ ਆ
ਤੇ ਜਵਾਬ ਪਦਮਾ ਥਾਣ ਐ ਇੱਕੋ ਨੰਬਰ ਤੇ ਕੋ ਵਾਲੀ ਆ। ਚੀਜ਼ ਠੰਡੀ ਬੜੀ ਆ। ਚਲੋ ਮਾਸਾ ਇੱਕ ਲੱਸੀ ਜ਼ਰੂਰ ਆ ਕਿ ਨਹੀਂ ਵੀ?
ਹਾਂਜੀ।
ਆ ਲੱਸੀ ਮਸਾਂ ਵਾਲੀ ਸਾਫ ਸੁਥਰੀ ਆ।
ਜਾਤ ਨਸਲ ਵੇਖ ਲਓ ਵੀ ਸੱਤਾਂ ਮਹੀਨਿਆਂ ਤੇ ਜਾ ਕੇ ਦੁੱਧ 6 ਕਿਲੋ ਦੇਣ ਡਈ ਆ ਤੇ ਸੱਜਰ ਜੇ ਕੋਈ ਸਾਂਭਦੇ ਤੇ ਇਹ ਜਿਹੜੇ ਦਿਨਾਂ 'ਚ ਸੂਣੀ ਆ ਮਗਰ ਲੰਮੇ ਪੈ ਪੈ ਵਪਾਰੀਆਂ ਲੈਣੀ ਮੁੜ ਕੇ ਤੋਂ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਤੇ ਮਰਜ਼ੀ ਨਾਲ ਭਾਵੇਂ ਕੋਈ ਮਹੀਨਾ ਖੰਡ ਛੱਡ ਦੇ ਭਾਵੇਂ ਨਾ ਵੀ ਛੱਡੇ ਚਲੋ ਤਾਂ ਛੱਡ ਜੂ ਤੇ ਮੈਂ ਚੰਗਿਆਂ ਰੁਪਈਆਂ ਦੀ ਬਣ ਜੂਗੀ।
ਹਾਂਜੀ।
ਜਾਤ ਨਸਲ ਬੜੀ ਆ ਵੇਖ ਕਿੱਦਾਂ ਪਤਲੀ ਚਮੜੀ ਦੀ ਆ। ਤੇ ਮੁੱਲ ਇਹਦਾ ਵੀ ਉਹੋ ਹੀ ਕਰਨਾ ਵਾ ਹੁਣ ਸਾਨੂੰ ਜਾਇਜ਼ ਮਿਲੀ ਇਹ ਨਹੀਂ ਗੱਲ ਵੀ ਹੁਣ ਮਹੀਂ ਚ ਮਹੀਂ ਕੱਢ ਲਈਏ।
ਹਾਂਜੀ।
ਮੁੱਲ ਬਿਲਕੁਲ ਜਾਇਜ਼ ਕਰਨਾ ਵਾ ਬਸ ਜਿੰਨੇ ਦੀ ਕੋਈ ਕਰਮਾਂ ਵਾਲਾ ਖੜ ਕੇ ਨਾ
ਹਾਂਜੀ
ਹਾਂਜੀ।
ਵੇਖ ਇੱਧਰ ਸਿੰਘ ਆਪੇ ਮੂੰਹ ਖਾਲਦੀ ਨਹੀਂ ਕਰਮ
ਠੀਕ
ਹਾਂਜੀ
ਵਾਲੀ।
ਹਾਂਜੀ ਹਾਂਜੀ।
ਮਹਾਰਾਜ ਜੀ।
ਤੇ ਇਹ ਆ ਵੀ ਚਲੋ ਬੰਦੇ ਮੈਂ ਕਿਹਾ ਨੱਥ ਵੀ ਨਹੀਂ ਆਂਦੇ ਪਾਈ।
ਚੱਲ ਜੀ।
ਠੀਕ ਹੈ ਜੀ।
ਪੱਕਾ ਨਹੀਂ ਪਤਾ ਪਈ ਕਿ ਨਹੀਂ ਪਈ ਉਦਾਂ ਪਰ ਇਹ ਆ ਵੀ ਮੈਂ ਬਹੁਤ ਨਸਲ ਅਸਲੇ
ਹਾਂਜੀ।
ਮੈਂ ਤੁਹਾਨੂੰ ਲਾਉਣਾ ਫੋਨ 2 ਮਿੰਟ ਬਾਅਦ ਚ ਇਧਰੋਂ ਲਾਉਣਾ ਇਧਰੋਂ
ਦੀ ਆ।
ਠੀਕ ਹੈ
ਤੇ ਮੁੱਲ ਇਹਦਾ ਵੀਰ ਉਦਾਂ ਭਾਵੇਂ ਕਰ ਲਈਏ 65 70 ਇਹ ਨਹੀਂ ਵੀ ਹੁਣ ਸਾਨੂੰ ਭਾਣਾ ਮਿਲੀ ਤੇ ਮਹੀਂ ਚ ਮਹੀਂ ਕੱਢ ਦਈਏ।
ਹਾਂਜੀ।
ਛੋਟੀ ਕਮਾਈ ਕਰਨੀ ਭਾਵੇਂ ਵਪਾਰੀ ਵੀਰ ਹੀ ਖੜ ਕੇ ਵੇਚ ਸਕਦਾ।
ਠੀਕ ਹੈ ਜੀ।
ਜ਼ਿਆਦਾਤਰ ਮਾਲ ਆਪਣਾ ਤਾਂ ਵਪਾਰੀ ਵੀਰ ਹੀ ਖਾਂਦੇ ਆ।
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਫਿਰ ਕੀ ਆ ਅਸੀਂ ਤੇ ਜਿਹੜਾ ਮਰਜ਼ੀ ਖੜੇ ਲਈ ਜਾਂਦੇ ਰਲਿਆ ਮਿਲਿਆ ਕੰਮ ਚੱਲਦਾ ਵਿਕਣ ਦਾ ਹੀ
ਘਰਾਂ ਵੀ ਲੈ ਜਾਂਦੇ ਵਪਾਰੀ ਵੀ ਲੈ ਜਾਂਦੇ ਸਾਰੇ ਲੈ ਜਾਂਦੇ ਆ।
ਹਾਂਜੀ ਹਾਂਜੀ।
ਭਾਅ ਵਾ। ਤੇ ਮੁੱਲ ਇਹਦਾ ਹੁਣ ਜਿੰਨਾ ਮਰਜ਼ੀ ਕਰੀਏ 55 ਹੀ ਦੇ ਦਾਂਗੇ।
ਬਾਕੀ ਮਾਲ ਤੇ ਰੋਜ਼ ਆਉਣ ਡਿਆ ਵਾ ਭੈਣ ਭਰਾ ਵੀਡੀਓ ਪਾਉਣ ਦਾ ਮੌਕਾ ਨਹੀਂ ਦਿੰਦੇ।
ਨਹੀਂ ਦਿੰਦੇ ਹਾਂਜੀ।
ਠੀਕ ਹੈ ਜੀ।
ਆਉਂਦੇ ਆ ਵਿਕੀ ਜਾਂਦੀਆਂ ਜੀ।
ਠੀਕ ਹੈ ਜੀ।
ਤੇ ਫਿਰ ਆਪਾਂ ਵੀ ਚਲੋ ਦੇ ਦਿੰਦੇ ਵੀ ਚਲੋ।
ਆ ਵੀ ਰਾਤੀ ਹਨੇਰੇ ਆਈਆਂ ਵਾ ਤੇ ਹੁਣ ਤਾਂ ਪਾਉਣ ਲੱਗੇ ਆ।
ਹਾਂਜੀ।
ਬਾਕੀ ਮਾੜੀ ਜਿਹੀ ਜਿਹਦੇ ਗਿੱਟੇ ਤੇ ਸੱਟ ਲੱਗੀ ਆ ਵਿਖਾਲ ਦੋ ਨਹੀਂ ਵਿਖਾਲ ਦੋ।
ਹਾਂਜੀ।
ਆਹ ਮਾੜੀ ਸੱਟ ਲੱਗੀ ਗਿੱਟੇ ਦੇ ਪੱਕੇ ਥਾਂ ਤੇ ਉਹ ਵੱਜੀ ਦੀ ਆ
ਇਹ ਪੱਕੇ ਥਾਂ ਤੇ ਆਂਦੇ
ਠੀਕ ਹੈ ਜੀ।
ਉਹ ਮਾੜੀ ਜਿਹਾ ਗਿੱਟਾ ਮਾਸਾ ਕੁ ਭਰਿਆ ਇਹਦਾ
ਹਾਂਜੀ ਇਹਦਾ ਕਰਕੇ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਗੱਲਬਾਤ ਨਹੀਂ ਜੀ।
ਕੋਈ ਗੱਲਬਾਤ ਨਹੀਂ ਕੋਈ ਪਿੱਛਾ ਨਹੀਂ ਕੋਈ ਭੂਰ ਨਹੀਂ ਕੋਈ ਛੱਟਾ ਨਹੀਂ ਨਹੀਂ ਤੋਕੜਾਂ ਥਣ ਘਾਟ ਜਾਂਦੇ ਦੁੱਧ ਮਗਰ ਲੈਣਾ ਮਗਰਲਾ ਅਗਲੇ ਨਾਲ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਇਹਦਾ ਮੁੱਲ 55 ਹੀ ਦੇ ਦਾਂਗੇ ਫਿਰ ਮੈਂ ਕਿਹਾ ਬਹੁਤਾ ਕੀ ਕਰਨਾ ਹੁਣ।
55 ਦੀ ਵੀ ਨਹੀਂ ਦੇਣੀ ਇਹ 50 ਦੀ ਦੇ ਦਾਂਗੇ।
ਹਾਂਜੀ। ਪੰਜਾਹ ਹਜ਼ਾਰ ਦੀ।
6 ਮਹੀਨੇ ਹੋ ਗਏ ਸਦਮਾ ਜਾਣ ਡਿਆ ਜੀ।
ਠੀਕ ਹੈ ਜੀ।
ਦੁੱਧ ਵੀ 5-6 ਕਿਲੋ ਹੈਗਾ ਜੀ।
ਠੀਕ ਹੈ ਜੀ।
ਸੀਲ ਠੰਡੀ ਹੈ ਜਵਾਬ ਪਸਮਾ ਇੱਕ ਨੰਬਰ ਦਾ।
ਸੀਲ ਬੜੀ ਮੈਂ ਨਾ ਕਰਮਾਂ ਵਾਲੀ ਆਵੇ ਭਾਵੇਂ ਏਦਾਂ ਥੱਲੇ ਬਹਿ ਉਹਦੇ ਆ ਹਰਿਆਣੇ ਦਾ ਡਰਦੀ ਕੈਮਰੇ ਤੋਂ ਕੈਮਰੇ ਡਰਦੀ ਹਰਿਆਣੇ।
ਸੀਲ ਠੰਡੀ ਬੜੀ ਆ। ਆ ਇਦਾਂ ਥੱਲੇ ਬਾਜੋ ਤੇ ਗਾਈਆਂ ਵਾਲਾ ਹਿਸਾਬ ਜਿਹਦਾ ਗਾਈਆਂ ਵਾਲਾ ਹਿਸਾਬ ਜਿਹਦਾ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਜੈ ਜੀ ਮੁੱਲ ਝੋਟੀ ਕੱਦ ਕਾਠ ਤੋਂ ਨੀ ਨਿੱਕੀ।
ਹਾਂਜੀ।
ਇਹ ਨਹੀਂ ਬੁੱਢੜ ਨਹੀਂ ਕੋਈ ਮੈਂ ਕਿਹਾ ਜਵਾਨ ਨਹੀਂ ਅਜੇ ਹੋਈ।
ਦੂਜੇ ਸੂਏ ਆ।
ਦੂਜੇ ਸੂਏ।
ਆ ਆ ਪਹਿਲਾਂ ਜੀ।
ਆਹ ਤੇ ਪਹਿਲੇ ਸੂਏ ਕੱਟੀ ਆ। ਇਹ 6 ਮਹੀਨਿਆਂ ਦੀ ਗੱਭਣ ਆ।
ਛੇ ਮਹੀਨਿਆਂ ਦੀ ਗੱਭਣ।
ਵਿਖਾ ਲਓ ਥਾਣੇ ਤੇ।
ਵੇਖੀ ਥਣ ਚੱਡਾ ਪਿੱਛੋਂ। ਵੇ ਥਣ ਵਿਖਾਲ ਕੱਲਾ ਕੱਲਾ ਥਣ ਵਿਖਾਲ ਝੋਟੀ ਦਾ।
ਇਹ ਵੀ ਚੈੱਕ ਕਰਾਈ ਆ।
ਚੈੱਕ ਪਾਸ ਆ ਕੇ।
ਪਹਿਲੇ ਸੂਏ ਸੂਣੀ ਆ। ਤੇ ਕਈ ਨਾ ਕੋਈ ਸਮਝੇ ਦੁੱਧ ਦਾ ਦਿੰਦੀ ਆ ਉਹ ਪਹਿਲਾ ਸੂਆ ਸੂਣੀ ਹੈ ਜੀ।
ਠੀਕ ਠੀਕ ਹੈ ਜੀ। ਇਹ ਛੇ ਮਹੀਨਿਆਂ ਦੀ ਗੱਭਣ ਹੈਗੀ?
ਤੇ ਦੁੱਧ ਸ਼ਾਮ ਨੂੰ ਗੱਭਣ ਚੱਕ ਪਾਸ ਹੈ ਕੋਈ ਕਰਾ ਕੇ ਥੱਲੇ ਜਾ ਕੇ ਖੜੇ।
ਠੀਕ ਹੈ।
ਬਸ ਬਸ।
ਜੇ ਕੋਈ ਘਰ ਜਾ ਕੇ ਕਰਾਊਗਾ ਤੇ ਦੋਵਾਂ ਚੌਂ ਦਿਨਾਂ ਤੱਕ ਸਾਡੀ ਗਰੰਟੀ ਹੋਊਗੀ।
ਬਸ ਹਾਂਜੀ।
ਠੀਕ ਹੈ ਜੀ।
ਜਾ ਕੇ ਚੈੱਕ ਕਰਾ ਕੇ ਦੱਸ ਸਕਦਾ ਵਾ।
ਬੇਸ਼ੱਕ ਜਦੋਂ ਮਹੀਂ ਜਾਂਦੀ ਆ ਡਾਕਟਰ ਅਗਲੇ ਬੰਨੇ ਸੱਦ ਲਿਆ ਕਰੋ।
ਉਦੋਂ ਚੈੱਕ ਕਰਾ ਲੈ ਭਾਵੇਂ ਕੋਈ।
ਉਹਦਾ ਕੰਮ ਨਿਬੜ ਜਾਂਦਾ ਵਾ।
ਤੇ ਜੇ ਮਗਰੋਂ ਵੀ ਚੈੱਕ ਕਰਾਉਂਦਾ ਬਾਅਦ ਚ ਵੀ ਤਾਂ ਵੀ ਸਾਡੀ ਜ਼ਿੰਮੇਵਾਰੀ ਆ।
ਅੱਜ ਕੋਈ ਨਹੀਂ ਉਹ ਵੀ ਤੁਹਾਡੀ ਗਰੰਟੀ ਹੋਊਗੀ।
ਜੇ ਸਾਡੀ ਮੈਂ ਖਾਲੀ ਨਿਕਲੂ ਤਾਂ ਅਸੀਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਕਿਤੇ ਵੀ ਜਾਵੇ
ਠੀਕ ਹੈ ਜੀ।
ਆਹ ਕਿਤੇ ਵੀ ਭਾਵੇਂ ਜਿੱਥੇ ਮਰਜ਼ੀ ਟੱਪ ਬਾਰਡਰ ਟੱਪ ਜੇ ਭਾਵੇਂ।
ਖਾਲੀ ਨਹੀਂ ਹੋਊਗੀ। ਇਹ ਤਾਂ ਕੰਮ ਜ਼ਿੰਦਗੀ 'ਚ ਨਹੀਂ ਹੋਊਗਾ। ਦਿਨ ਦੋ ਚਾਰ ਗਾਂਹ ਜਾਂ ਪਿਛਾਂਹ ਹੋ ਸਕਦੇ ਆ, ਖਾਲੀ ਨਹੀਂ ਹੋ ਸਕਦੀ।
ਘਰਾਂ ਘਰਾਂ ਚੋਂ ਲਈਆਂ ਵਾ ਪਿੱਛੋਂ ਤੁਹਾਨੂੰ ਪਤਾ ਹੁਣ ਚਲੋ ਜਾਇਜ਼ ਕੀਮਤ ਆ।
ਸਿੰਘ ਸੁੰਗ ਹਾਲ ਦੇਖੋ ਸੋਹਣੀ
ਸਿੰਘ ਸੁੰਗ ਬਹੁਤ ਚੰਗਾ ਡਿਜ਼ਾਈਨ ਚੰਗਾ ਕੱਟੀ ਦਾ।
ਹਾਂਜੀ ਹਾਂਜੀ।
ਤੇ ਮਾੜਾ ਇਹਦਾ ਕੁਝ ਵੀ ਨਹੀਂ ਆ। ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰ ਦੇਣਾ। ਵੇਖੀ ਗੱਲ
ਮੁੱਲ ਜਾਇਜ਼ ਕਰ ਦੇਣਾ ਵਾ।
ਹਾਂਜੀ।
ਹਾਂ ਜਾਇਜ਼ ਹੀ ਕਰ ਦੇਣਾ।
ਦੱਸੋ।
ਮੁੱਲ ਇਹਦਾ ਹਾਂ ਜਿੰਨਾ ਮਰਜ਼ੀ ਕਰੀਏ ਚਲੋ ਝੋਟੀ ਦੇ ਦਿਨ ਤੇ ਆਈ ਸਵਾ ਲੱਖ ਦੀ ਆ।
ਹਾਂਜੀ।
ਪਰ ਹੁਣ ਚਲੋ ਅਸੀਂ ਕਿਹੜੀ ਘਰ ਪਾਲੀ ਮੁੱਲ ਲਈ ਆ। ਤੇ ਹਜ਼ਾਰ ਦੋ ਹਜ਼ਾਰ ਲੈਣਾ ਵਾ ਇਹ ਨਹੀਂ ਗੱਲ ਵੀ ਝੂਠ ਮਾਰੀ ਵੀ ਆਪਾਂ ਲੈਣਾ ਕੁਛ ਨਹੀਂ
ਹਾਂਜੀ।
ਜਿੰਨਾ ਏਡੀ ਪਾਲੀ ਉਹਨਾਂ ਪਾਲ ਕੇ ਸਾਨੂੰ ਦੇਤੀ ਆ।
ਹਾਂਜੀ ਹਾਂਜੀ।
ਅਸੀਂ ਇਹ ਚੋਂ ਹੁਣ ਕਿਤੇ ਮਹੀਂ ਥੋੜਾ ਬਣਾ ਦੇਣੀ, ਅਸੀਂ ਵੀ ਥੋੜਾ ਬਹੁਤਾ ਲੈ ਕੇ
ਹਾਂ ਹਾਂਜੀ।
ਦੇ ਦੇਣੀ ਆ।
ਦੇ ਦੇਣੀ ਆ।
ਤੇ ਬਾਕੀ ਚਲੋ ਜਿਹਦੇ ਕਰਮਾਂ 'ਚ ਨੇ ਲੈ ਵੀ ਜਾਣੀ ਆ।
ਹਾਂਜੀ।
ਤੇ ਮੁੱਲ ਇਹਦਾ ਵੀਰੇ 60000 ਦੀ ਦੇ ਦੇਣੀ ਆ।
60000 ਵੀ ਨਹੀਂ ਦਿੰਦੇ 55000 ਦੀ ਹਾਂ ਨਾ ਦੇ ਦਾਂਗੇ ਪੱਕੀ।
ਹਾਂਜੀ। ਪਚਵੰਜਾ ਹਜ਼ਾਰ ਦੀ।
ਹੋਰ 55000 ਦੇ ਦਾਂਗੇ, ਉਹ ਚੋਂ 1000 ਛੋਟ ਕਰ ਦਾਂਗੇ 54 ਦੀ ਦੇ ਦਾਂਗੇ।
ਚੁਰੰਜਾ ਦੀ। ਠੀਕ ਹੈ ਜੀ।
55 ਦੀ 1000 ਛੋਟ 54 ਦੀ।
ਛੇ ਮਹੀਨਿਆਂ ਦੀ ਗੱਭਣ।
ਸ਼ਾਮ ਨੂੰ ਗੱਬਣ ਚੱਕ ਪਾਸ।
ਛੇ ਮਹੀਨਿਆਂ ਦੀ ਗੱਭਣਾ ਪਹਿਲੇ ਸੂਏ ਸੂਣੀ ਯਾਰ ਕਾਏ
ਠੀਕ ਹੈ ਜੀ, ਪਹਿਲੇ ਸੂਏ ਸੂਣੀ।
ਵੇਖੋ ਐ ਲੋਹੀ ਨਾਲੇ, ਹੈ ਵੀ ਲੋਹੀ ਜੇ।
ਜੱਤ ਵਾਲੀ ਆ ਜੱਤ ਵਾਲੀ ਹੈਗੇ
ਜਾਤ ਵਾਲੀ ਲੋਹੀ ਝੋਟੀ ਆ।
ਠੀਕ ਹੈ ਜੀ।
ਚਲੋ ਖੋਲੋ।
ਖੋਲੀਏ ਗਾਈ।
ਤੇ ਬਾਕੀ ਆ ਵੀਰ ਵੈੜ ਦਾ ਬੱਚਾ ਨਹੀਂ ਆ ਸੂਆ
ਠੀਕ ਹੈ।
ਸਾਈ ਵਾਲਾ।
ਪਹਿਲਾ ਵਾ।
ਪਹਿਲਾ ਸੂਆ ਆ ਗਿਆ।
ਖਾ ਦੇ ਲੱਗੋ ਸਾਨੂੰ ਖਾ ਦੇ ਲੱਗੇ
ਪਹਿਲਾ ਸੂਆ ਵਾ।
ਹਾਂਜੀ।
ਖਾਣ ਤੁਹਾਨੂੰ ਖਾ ਕੈਮਰਾ ਡਰਦੀ ਮੜਾ ਨਹੀਂ ਨਹੀਂ ਡਰਦੀ ਵੈੜ ਨਾ ਨਾ।
ਨਹੀਂ ਕੁਛ ਨਹੀਂ ਕਰਨਾ, ਕੁਛ ਨਹੀਂ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ।
ਠੰਡੀ ਏਦਾਂ ਵੀ।
ਇਹਨੂੰ ਵੀਰ ਕੋਈ ਗਰਮ ਨਹੀਂ ਆ।
ਰੱਸੀ ਪਾ ਕੇ ਚੋਈ ਲੱਤ ਨਹੀਂ ਮਾਰੂਗੀ।
ਏਡੀ ਠੰਡੀ ਆ ਕਰਮਾਂ ਵਾਲੀ।
ਹਾਂਜੀ।
ਥੋੜਾ ਕੈਮਰਾ ਤੇ ਭਾਵੇਂ ਕੱਟੀ ਥੱਲੇ ਛੱਡ ਕੇ ਚਲੋ ਜੇ।
ਠੀਕ ਹੈ ਜੀ।
ਰੱਸੀ ਪਾ ਕੇ ਬਹਿ ਕੇ ਵਿਖਾ ਲਈ ਦਿੱਤਾ।
ਚੱਲ ਚੋ ਕੇ ਦਿਖਾ ਦਾਂ ਕੋਈ ਨਹੀਂ ਇਹਦਾ ਇਹਦੀ ਫੈਟ ਬੜੀ ਦਿੱਤੀ ਆਈ ਇਹਦੀ ਫੈਂਟ ਵੀਰ ਯਕੀਨ ਕਰੀਂ ਸਾਡੀ ਦੂਜੀਆਂ ਗਾਈਆਂ ਥੋੜੀ ਫੈਂਟ ਘੱਟ ਹੀ
ਹਨਾ? ਫੈਨ ਤੇ ਇਹੀ ਪਰ ਰੱਸੀ ਪਾ ਕੇ ਬਹਿ ਕੇ ਵਿਖਾ ਲਈ
ਠੀਕ ਹੈ।
ਰਾਤੀ ਪਾ ਕੇ ਖੜਾ ਦੁੱਧ ਹੀ ਸਾਨੂੰ ਆਂਦਾ ਵੀ ਤੁਸੀਂ ਮਹੀਂ ਦਾ ਪਾ ਲਿਆ ਜੇ।
ਰੱਸੀ ਪਾ ਕੇ ਇਹਨੂੰ ਚੋਣਾ ਵਾ, ਥੱਲੇ ਬਾਲਟੀ ਰੱਖ ਕੇ ਦੋਵਾਂ ਹੱਥਾਂ ਨਾਲ ਜਿੱਦਾਂ ਮਰਜ਼ੀ ਤਸੱਲੀ ਕਰਕੇ ਜੋ ਲੱਤ ਨਹੀਂ ਮਾਰੂਗੀ।
ਠੀਕ ਹੈ ਜੀ। ਠੀਕ ਹੈ।
ਲੱਤ ਘਰ ਗਈ ਨਹੀਂ ਮਾਰੂਗੀ ਭਾਵੇਂ ਕੋਈ ਆਨਲਾਈਨ ਮੰਗਾ ਲੇ।
ਲੱਤ ਨਹੀਂ ਮਾਰੂਗੀ।
ਇਹ ਗੱਲ ਦੀ ਸਾਡੀ ਗਾਰੰਟੀ ਦੇਵਾਂਗੇ। ਦੁੱਧ 12 ਕਿਲੋ ਠੰਡਾ ਕਰਕੇ ਦੇਵਾਂਗੇ ਮਿਣ ਕੇ।
ਹਾਂ। ਠੀਕ ਹੈ ਜੀ।
ਬੱਚਾ ਨਹੀਂ ਜੇ ਮਗਰ।
ਬੱਚਾ ਨਹੀਂ ਇਹਦਾ।
ਪਹਿਲੇ ਸੂਆ ਆ ਗਿਆ ਹਨਾ?
ਸੂਆ ਪਹਿਲਾਂ ਜੇ ਦੁੱਧ ਇਹਦਾ ਇੱਕ ਬੰਨੇ ਮਹੀਂ ਚੋ ਕੇ ਰੱਖ ਲਿਓ, ਇੱਕ ਬੰਨੇ ਇਹਨੂੰ ਚੋ ਲਿਓ, ਕੋਈ ਪਛਾਣੂ ਨਾ ਬੰਦਾ।
ਠੀਕ ਹੈ ਜੀ।
ਗਾਈ ਚੋਈ ਕਿ ਮਹੀਂ ਚੋਈ 6 5 ਕੱਲੀ ਦੀ ਫੈਂਟ ਜੇ ਇਹਦੀ।
ਸਾਡੇ ਬੱਚੇ ਤੋਂ ਬਿਨਾਂ ਹੀ ਰਾਤੀ ਸਾਡੇ ਕੋਲ ਆਈ ਆ।
ਕਢਾ ਕੇ ਵੇਖ ਲਓ।
ਹਾਂਜੀ।
ਬੱਚੇ ਤੋਂ ਬਿਨਾਂ ਹੀ ਆਂਦੀ ਆ।
ਠੀਕ ਹੈ ਜੀ।
ਐਵੇਂ ਕਹਿ ਦਈਏ ਵੀ ਬੱਚਾ ਸਾਡੇ ਘਰ ਮਰ ਗਿਆ, ਉਹ ਹੋ ਗਿਆ, ਉਹ ਹੋ ਗਿਆ ਨਾ।
ਹਾਂਜੀ ਹਾਂਜੀ।
ਨਹੀਂ ਬੱਚੇ ਤਾਂ ਬਣਾਈ ਆ।
ਬੱਚੇ ਤੋਂ ਬਿਨਾਂ ਆਈ ਤੇ ਬੱਚੇ ਤੋਂ ਬਿਨਾਂ ਹੀ ਜਾਣਾ ਇਹਨੇ।
ਥੋੜੀ ਪਛਾਣ ਆ ਗਏ ਨਾ ਕਿਤੇ ਕੈਮਰਾ ਕਰਕੇ ਖਾ ਲਿਆ ਕੱਲਾ ਕੱਲਾ ਮੁੱਠੀ ਨਾਲ ਥਣ ਕਿਤੇ ਚਵਾ ਲੱਗਾ ਬੈਠ ਨੂੰ।
ਕੱਲ 16 ਕਿਲੋ ਗਾਂ ਕੋ ਦੁੱਧ ਸੀ ਬੱਚੇ ਤੋਂ ਬਿਨਾਂ ਹੀ।
ਹਾਂਜੀ।
ਬੱਚੇ ਤੋਂ ਬਿਨਾਂ ਦਿੱਤੀ ਆ।
ਨਹੀਂ ਨਹੀਂ, ਇਹੋ ਜਿਹਾ ਤਾਂ ਕੰਮ ਹੀ ਨਹੀਂ ਮਾਰਾ ਕਰਾਵੇ ਨੇ ਬਾਬਾ ਨਾਨਕ, ਬੜਾ ਐਵੇਂ ਕਿਹੜੇ ਕੰਮ ਮੁੱਲ
ਇਹਦੇ ਕੋ ਦੁੱਧ ਕਿੰਨਾ ਦੱਸਿਆ ਜੋ?
ਹਾਂ, ਸਾਰੇ ਵਾਸਤੇ।
ਇਹ ਦੁੱਧ ਵੀਰ ਹੋਊ ਜ਼ਿਆਦਾ, ਪਰ ਕੋਈ 12 ਕਿਲੋ ਮਿਣ ਕੇ ਲਵੇ।
ਹਾਉ
ਠੀਕ ਹੈ ਜੀ।
ਹਾਂਜੀ।
12 ਹੀ ਪੱਕਾ ਹੋਊਗਾ।
12 ਹੋਊਗਾ।
ਠੀਕ ਹੈ ਜੀ।
ਠੰਡਾ ਕਰਕੇ ਤੇ ਚਵਾ ਲੱਗਾ ਕਿਤੇ, ਜੇ ਜਨਾਨੀ ਵੀ ਭਾਵੇਂ ਚੋਲੇ, ਜੇ ਲੱਤ ਮਾਰ ਜੇ ਨਾ ਗਾਂ ਦਾ ਪੈਸਾ ਨਹੀਂ ਕੋਈ ਲਵਾਂਗੇ।
ਠੀਕ
ਪਹਾੜਾ ਗਾੜੀ ਪਾਉਣਾ ਪਊ ਤੇ ਰੱਸੀ ਪਾਉਣੀ ਪਊ, ਲੱਤ ਨਹੀਂ ਪੁੱਟ ਕੇ ਭਾਵੇਂ 10 ਬੰਦੇ ਥੱਲੇ ਬਹਿ ਜਾਣ।
ਰੱਸੀ ਪਾ ਕੇ ਤੇ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਦੱਸੋ ਰੇਟ।
ਰੇਟ ਇਹਦਾ ਉਹ ਤਾਂ ਮੁੱਲ ਤੇ ਭਾਵੇਂ ਵੱਛੀ ਤੇ ਵੇਚਦੀ 40 45 ਹਜ਼ਾਰ ਦੀ।
ਹਾਂਜੀ।
ਵਿਕ ਜਾਂਦੀ ਹੈ ਭਾਵੇਂ ਬੱਚਿਆਂ ਬਗੈਰ ਵੀ ਆ, ਦੁੱਧ ਬੜਾ ਵਾ।
ਹਾਂਜੀ।
ਇਹਦੇ ਮਗਰ ਵੀ ਵੱਛੀ ਸੀ, ਉਹਨਾਂ ਨੇ ਵੱਛੀ ਕਿਸੇ ਨੂੰ ਦੇਤੀ ਆ।
ਠੀਕ ਹੈ। ਠੀਕ ਹੈ।
ਵੱਛੀ ਦੇਤੀ ਕਿਸੇ ਨੂੰ ਉਹਨਾਂ।
ਉਹਨਾਂ ਨੇ ਵੱਛੀ ਆਪਣੀ ਮਰਜ਼ੀ ਨਾਲ ਹੀ ਦੇਤੀ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਉਹ ਮੁੰਡੇ ਦਾ ਕੰਮ ਬਣ ਗਿਆ, ਬਾਹਰ ਤੋਂ ਦੇ ਦੇਤੀ ਫਿਰ ਮੁੜ ਕੇ।
ਉਹਨਾਂ ਵੱਛੀ ਕਿਸੇ ਨੂੰ ਪਹਿਲੋਂ ਦੇਤੀ ਦਸ ਦਿਨ।
ਠੀਕ ਹੈ।
ਹੁਣ ਗਾਂ ਹੀ ਵੇਚਤੀ ਉਹਨਾਂ। ਇਹਦਾ ਮੁੱਲ ਹੁਣ ਜਿੰਨਾ ਮਰਜ਼ੀ ਕਰੀਏ, ਦੇ ਦਾਂਗੇ ਹਾਂ ਨਾ 32000 ਦੀ ਫਿਰ, ਜ਼ਿਆਦਾ ਕੀ ਕਰਨਾ ਵਾ।
ਚਲੋ 32 ਦੀ ਵੀ ਦੇਣੀ ਤੇ 30 ਦੀ ਵੀ ਦੇਣੀ। ਤੇ ਹਾਂ ਨਾ 26000 ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
26000 ਦੀ ਹਾਂ ਨਾ ਦੇਵਾਂਗੇ, ਜੋ 500 ਰੁਪਏ ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
12 ਕਿਲੋ ਦੁੱਧ ਜੀ।
ਤਸੱਲੀ ਕਰਕੇ ਚੋਚ ਜੇ ਮਗਰ ਬੱਚਾ ਹੁੰਦਾ ਤੇ 40000 ਦੀ ਵਿਕਦੀ ਅੱਜ।
ਹਾਂਜੀ।
ਤੇ ਬੱਚੇ ਹੁਣੀ ਉਹਨਾਂ ਨੂੰ ਦੇਤੀ ਆ ਤੇ ਦੇ ਬੈਠੇ ਕਿਸੇ ਨੂੰ ਉਹ। ਤੇ ਉਹ
ਲੱਤ ਦੀ ਵੀਰ ਵਾਰ-ਵਾਰ ਕਹਿੰਦੇ ਗਰੰਟੀ ਹੋਊਗੀ, ਭਾਵੇਂ ਇੱਥੇ ਆ ਕੇ ਚੋ ਲੇ ਤੇ ਭਾਵੇਂ ਆਨਲਾਈਨ ਮੰਗਾ ਲੇ ਤੇ ਤਸੱਲੀ ਕਰ ਲੇ ਕੋਈ।
ਠੀਕ। ਠੀਕ ਹੈ ਜੀ।
ਲੱਤ ਵਾਲੀ ਹੁੰਦੀ ਆ, ਆਪਾਂ ਲਿਆਉਣੀ ਨਹੀਂ।
ਲਿਆਉਣੀ ਨਹੀਂ।
ਠੀਕ ਹੈ ਜੀ।
ਤੇ ਦੁੱਧ ਵੀ ਸੰਘਣਾ 6 5 ਆਹ ਵੈੜ ਸੂਈ ਆ, ਇਹ ਵੈੜ ਜਦੋਂ ਸਾਡੇ ਘਰ ਕਿਸੇ ਬੰਦੇ ਵੇਖੀ ਵੀ ਆ। ਤੇ ਆਹ ਵੇਖੋ ਤਾਜੀ ਸੂਈ ਆ, ਠੰਡੀ ਠੰਡੀ ਬੜੀ ਆ।
ਇਹਦਾ ਰੁਪਈਆ ਵੀ 50 55 ਹਜ਼ਾਰ ਮਿਲਦਾ ਸੀ।
55 ਗੱਡੀ ਵਾਲੇ ਬੰਦੇ ਵੀ ਲਾਉਂਦੇ ਸੀ।
ਲਾਉਂਦੇ ਸੀ।
ਇਹ ਨਾ ਉਹਨਾਂ ਬੰਦਿਆਂ ਚਲੋ ਪਤਾ ਨਹੀਂ ਕੋਈ ਸਮੇਂ ਦਾ ਹਿਸਾਬ ਹੋਇਆ ਕੀ ਹੋਇਆ, ਉਹ ਆਂਹਦੇ ਦੁੱਧ 20 25 ਕਿਲੋ ਕੱਢਦੀ ਆ।
ਹਾਂਜੀ।
ਪਤਾ ਨਹੀਂ ਕੀ ਚੱਕਰ ਜਾਂ ਸਾਡੇ ਕਰਮ ਜਾਂ ਇਹਦੇ ਕਰਮ।
ਸਾਡੇ ਕੋਲ ਨਹੀਂ ਕੱਢਿਆ।
ਤੇ ਸਾਡੇ ਕੋਲ ਨਹੀਂ ਕੱਢਿਆ, ਸਾਡੇ ਕੋਲ ਦੁੱਧ ਜਿਹੜਾ ਵਾ ਨਾ ਹੋਊਗਾ 12 ਬਾਰਾਂ, ਅਸੀਂ 11 ਕਿਲੋ ਦੀ ਗਰੰਟੀ ਦਿੰਦੇ ਨਾ ਦਸ ਹੀ ਗਿਣ ਲੈ।
10 ਕਿਲੋ ਗਿਣ ਕੇ ਲਵੇ ਕੋਈ।
ਠੀਕ ਹੈ ਜੀ।
ਵੱਡੀ ਗਾਂ ਵਾ, ਬੁੱਢੜ ਨਹੀਂ ਆ ਕੋਈ, ਚੰਗੀ ਭਲੀ ਗਾਂ, ਠੰਡੀ ਰੱਸੀ ਰੁੱਸੀ ਦੀ ਕੋਈ ਲੋੜ ਨਹੀਂ, ਜਨਾਨੀ ਚੋਲੇ, ਨਿਆਣਾ ਚੋਲੇ, ਹਿੱਲੂ ਨਹੀਂ।
ਠੀਕ ਹੈ ਜੀ।
ਜਵਾਬ ਸਮਾਤ ਬਿਲਕੁਲ ਇੱਕੋ ਜਿਹਾ ਵਾ।
ਤੇ ਗਾੜ ਥੋੜੀ ਜਿਹੀ
ਇਹਦੀ ਗਾੜ ਥੋੜੀ ਘੱਟ ਆ ਤੇ ਮਗਰ ਥਾਂ ਜ਼ਿਆਦਾ ਵਾ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਆ, ਤਾਜੀ ਸੂਈ ਆ ਤੇ ਮੁੱਲ ਇਹਦਾ ਉਹ ਕਰਨਾ ਵਾ ਵੀ ਜਿੰਨਾ ਚਿਰ ਕੋਈ ਮਰਜ਼ੀ ਚੋਈ ਜਾਵੇ ਦੁਖੇ ਨਾ ਇਹ।
ਠੀਕ ਹੈ ਜੀ।
ਹਾਂ।
ਗਾੜ ਗਾੜ ਥੋੜੀ ਆ, ਪਛਾੜ ਜ਼ਿਆਦੀ ਆ।
ਆਹ ਵੱਛੀ ਹੈਗੀ। ਠੀਕ ਹੈ ਜੀ। ਅਗਲੇ ਥਾਂ 'ਤੇ ਥੋੜਾ ਦੁੱਧ।
ਹਾਂ, ਬਾਅਦ ਚ ਕੋਈ ਆਖੇ ਵੀ ਗਾੜ ਥੋੜੀ ਆ।
ਠੀਕ ਹੈ।
ਤੇ ਬਾਕੀ 50 55 ਹਜ਼ਾਰ ਰੁਪਏ ਰੱਖਦਾ ਸੀ।
ਠੀਕ ਹੈ ਜੀ।
ਲੱਗਦਾ ਹੈ ਆਪ ਹੀ ਰੁਪਈਆਂ ਦੇ ਨਹੀਂ ਗਾਂ।
ਭੁੱਖੀ ਦਾ। ਹਾਂ, ਰੁਪਈਆਂ ਦੇ ਲਈ ਸਾਨੂੰ ਦੁੱਧ 20 ਕਿਲੋ 22 ਕਿਲੋ ਕਹਿ ਕੇ ਦਿੱਤੀ ਅਗਲਿਆਂ ਵੀ ਹਾਂ ਕੱਢ ਦਿੱਤੀ ਆ, ਪਰ ਸਾਡੇ ਕੋਲ ਨਹੀਂ ਕੱਢਿਆ।
ਠੀਕ ਹੈ ਜੀ।
ਪਰ ਇਹ ਨਹੀਂ ਗੱਲ ਕੋਈ ਬੱਚਾ ਬੁੱਚਾ ਲੱਗਾ, ਅਸੀਂ ਗੱਭਣ ਗਾਂ ਲਈ ਸਾਡੇ ਘਰ ਸੂਈ ਗਰੰਟੀ ਹੋਊਗੀ।
ਠੀਕ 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 ਹੈ ਜੀ।
ਸਾਡੇ ਘਰ ਸੂਈ ਆ ਕਿ ਮੇਰਾ ਮਾਨ ਲਈ ਆ।
ਸਾਡੇ ਘਰ ਗਾਂ ਸੂਈ ਆ ਇਹ।
ਅਸੀਂ ਗੱਭਣ ਲੈ ਕੇ 10 ਦਿਨ ਸਾਂਭੀ ਆ, ਫਿਰ ਸੂਈ ਆ। ਬੜਿਆਂ ਵੀਰ ਭਰਾਵਾਂ ਵੇਖੀ ਸਾਡੇ ਘਰ, ਕੋਈ 50 50 ਲਾਉਂਦਾ ਸੀ, ਕੋਈ
ਇਹ ਗੱਭਣ ਹੀ ਵੀਡੀਓ 'ਚ ਪਈ ਆ,
ਠੀਕ ਹੈ ਜੀ।
ਪਈ ਨਾ।
ਸਾਡੀ ਵੀਡੀਓ 'ਚ ਪਈ ਏ, ਕੱਢ ਕੇ ਪਈ ਏ।
ਆ ਪਈ ਆ, ਪਈ ਕਬਰ ਪਈ ਆ।
ਚਲੋ ਹੁਣ ਜੇ
ਸੀਲ ਠੰਡੀ ਬੜੀ ਆ।
ਸੀਲ ਠੰਡੀ ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਵੱਛੀ ਦੀ ਵੀ ਨੀ ਲੋੜ ਭਾਵੇਂ ਛੱਡੇ ਨਾ ਛੱਡੇ ਚਲੋ ਇਹ ਤੇ ਕਰਮਾਂ ਵਾਲੀ।
ਠੀਕ ਹੈ ਜੀ।
ਵੱਛੀ ਛੱਡ ਦੋ ਚਲੋ ਬਾਲ ਲੂ ਜੇ ਉਹ ਲੈ ਜੂ ਬੱਸੀ ਬੜੀ ਸੋਹਣੀ ਆ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੋ?
ਆਹ ਦਿਨ ਦਾ ਹੋਏ ਨੇ ਫਿਰ ਨਾੜੂ ਨਾਲ ਜੇ ਨਾੜੂ ਦੇ ਨਾਲ ਹੀ।
ਉਹ ਵੀ ਦਿਨ ਦਸਾਂ ਮਿੰਟ ਵੱਛੀ ਹੈਗੀ ਆ।
ਠੀਕ ਹੈ ਜੀ।
ਆ ਵੱਛੀ ਖਾ ਨਾਲ ਨੂੰ
ਆਹ ਵੱਛੀ ਮਾੜੀ ਜਿਹੀ ਤੇ ਵਿਖਾ ਦੇ ਇਧਰੋਂ ਦੀ ਵਿਖਾ ਲੀਆਂ ਥੋੜੀ ਗਾਂ ਦੀ ਨਾ। ਆਹ ਵੱਛੀ ਇਧਰ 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 ਦੀ ਵਿਖਾ ਇਧਰੋਂ ਦੀ। ਆ ਬੈਠ ਥੋੜੀ ਡਰਦੀ ਕੈਮਰੇ ਆਵੇ ਤੇ ਠੰਡੀ ਠੰਡੀ ਬੜੀ ਆ।
ਆ ਵੱਛੀ ਖਾ ਦੇ ਨਾਲ ਨਾਲ ਹੀ।
ਠੀਕ ਹੈ ਜੀ, ਆਹ ਵੱਛੀ ਆ ਗਈ।
ਦੁੱਧ ਦਹੇ ਕਿਲੋ ਮੰਨੇ ਕੋਈ। ਤੇ ਵੰਡ ਵੁੰਡ ਤਾਂ ਇਹਨੂੰ ਹਿਸਾਬ ਦਾ ਹੀ ਪਾਉਣ ਦੇ ਆ ਕਿ ਚਲੋ ਸਾਡੇ ਵੀ ਹੁਣ ਮਨੋ ਜੀ ਲੱਥੀ ਏ।
ਠੀਕ ਹੈ ਜੀ।
ਤੇ ਇਹਦਾ ਮੁੱਲ ਹੁਣ ਬਿਲਕੁਲ ਨਾ ਜਾਇਜ਼ ਹੀ ਕਰਨਾ ਵਾ।
ਵੱਛੀ ਦਾ ਖਾ ਦੇ ਨਾਲ ਨੂੰ ਨਾੜੂ ਖਾ ਦੇ।
ਹਾਂਜੀ ਹਾਂਜੀ, ਵਿਖਾਲਤੀ ਵੱਛੀ ਜੀ।
ਆਹ ਨਾੜੂ ਨਾਲ ਜੇ ਆਵੇ।
ਹਾਂਜੀ।
ਨਾੜੂ ਨਾਲ ਆ ਠੰਡੀ ਠੰਡੀ ਬੜੀ ਆ ਵੇ ਰੱਸੀ ਰੁੱਸੀ ਦੀ ਕੋਈ ਲੋੜ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਹੁਣ ਅਸੀਂ ਤਾਂ ਦੇ ਦੇਣੀ ਚਲੋ ਸਾਨੂੰ ਮੁੱਲ ਹੁਣ ਪੀੜ ਤੇ ਸਾਨੂੰ ਉਹੀ ਹੋਣੀ ਭਾਵੇਂ ਥੋੜੀ ਵੱਢੀ ਜਾਵੇ ਜ਼ਿਆਦਾ ਵੱਢੀ ਜਾਵੇ।
ਕੋਈ ਗੱਲ ਨਹੀਂ ਫਿਰ ਕੀ ਆ।
ਹਾਂਜੀ।
ਤੇ ਕੋਈ ਗੱਲ ਨਹੀਂ ਚਲੋ ਤੇ ਬਾਕੀ ਮਹਾਰਾਜ ਇਹਦਾ ਭਲਾ ਕਰੇ ਕਰਮਾਂ ਵਾਲੀ ਦਾ ਕੋਈ ਲੈ ਜੇ ਚੋਵੇ।
ਠੀਕ ਹੈ ਜੀ।
ਦੁੱਖ ਇਹਦਾ ਕੋਈ ਨਹੀਂ ਆ। ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਦੇਣੀ ਆ 35000 ਦੀ। ਕਿ ਨਹੀਂ ਵੀ? ਜਾਇਜ਼ ਕੀਮਤ ਹੋਣਾ।
ਨਾ ਇਹ 35 ਦੀ ਤੇ ਨਾ 30 ਦੀ।
ਹਾਂਜੀ।
ਹੁਣ ਇਹਨੂੰ ਦੇ ਦੇਣਾ ਵਾ।
ਠੀਕ ਹੈ।
ਚਲੋ ਸਾਨੂੰ 10 ਰੁਪਏ ਥਾਂ ਤੋਂ ਕੋਈ ਗੱਲ ਨਹੀਂ ਕਿਤੋਂ ਲਈਦੇ ਆ ਕਿਤੋਂ ਲਈਦੇ ਐਡੀ ਨਹੀਂ ਕੋਈ ਇਹ ਇਹੋ ਜਿਹੀ ਵਿਚਾਰ ਕੀਤੀ ਕਦੀ।
ਹਾਂਜੀ।
ਨਾ ਮਾਲਕ ਕਰਾਵੇ।
ਠੀਕ ਹੈ ਜੀ।
ਇਹ ਹਾਂ ਨਾ ਹੀ ਹੁਣ ਲੈਣ ਦੇਣ ਦਾ ਮੁੱਲ ਬਿਲਕੁਲ ਘੱਟ ਦੇਣਾ ਉਹੋ ਹੀ।
ਹਾਂਜੀ।
ਇਹ ਤੋਂ ਘੱਟ ਵੱਧ ਨਹੀਂ ਹੋਣੀ। ਇਹ 26000 ਹੀ ਦੇਵਾਂਗੇ।
ਛੱਬੀ ਹਜ਼ਾਰ ਦੀ।
26000 ਦੀ ਹਾਂ ਨਾ ਦੇਵਾਂਗੇ।
ਠੀਕ ਹੈ ਜੀ।
26000 ਦੀ ਹਾਂ ਨਾ ਦੇਵਾਂਗੇ 10 ਕਿਲੋ ਦੁੱਧ ਹੋਊਗਾ ਤਾਜ਼ੀ ਵੱਛੀ ਹੋਊਗੀ ਗਾੜ ਦੀ ਘੱਟ ਆ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਆ।
ਠੀਕ ਹੈ
ਹਾਂਜੀ।
ਆਹ ਵੈੜ ਆਪਣੇ ਰਾਤ ਪਿੰਡੋਂ ਲਈ ਆ। ਇਹ ਚਲੋ ਦਿਨ ਤੇ ਦਸ ਖੜਦੀ ਆ। ਪਰ ਇਹ ਨਾ ਵੈੜ
ਇਹ ਆਤੀ ਆਪਣੇ ਪਿੰਡੋਂ ਲਈ ਆ।
ਆਪਣੇ ਪਿੰਡੋਂ ਲਈ ਦੁੱਧ 22 23 ਕਿਲੋ ਕੱਢਦੀ ਆ ਸੂਆ ਇਹਦਾ।
ਇਹ ਕੱਢੂਗੀ ਤੇ ਕੱਢਦੀ ਰਹੀ ਆ।
ਕੱਢੂਗੀ ਇਹ ਇਹ ਤਾਂ
ਠੀਕ ਹੈ ਜੀ।
ਇਹ ਆਪਣੇ ਖਾਸ ਇਹ ਆਪਣੇ ਖਾਸ ਬੰਦੇ ਉਹਨਾਂ ਦੇ ਖਾਲੀ ਆਪਣੀ ਜ਼ਿੰਦਗੀ ਜਿੰਨਾ ਡੰਗਰ ਉਹਨਾਂ ਵਿੱਚ ਆ, ਸਾਰਾ ਹੀ ਅਸੀਂ ਲਿਆ ਆਪਣੇ ਪਿੰਡ ਚੋਂ ਲਈ ਆ।
ਸਾਰੇ ਬੰਨੇ ਚੱਲਦੀਆਂ ਨੇ ਇਹ ਸਾਡੇ ਘਰ ਕਣ ਕੋਈ ਨਹੀਂ
ਠੀਕ ਹੈ ਜੀ।
ਇੱਕ ਡੰਗਰ ਵੀ ਨਹੀਂ ਬਾਹਰ ਉਹਨਾਂ ਨਾਲ ਗਿਆ।
ਵੇਖੀ ਤੋਰਾ ਵੇਖੀ ਕਿਦਾਂ ਵੀ ਤਾਂ ਐ ਲੁੱਛ ਲੁੱਛ ਕਰਦੀ ਫਿਰਦੀ ਆ।
ਬਹੁਤ ਹੀ ਚੰਗੀ ਆ।
ਦੁੱਧ 20 ਕਿਲੋ ਕੱਢਦੀ ਹੈ ਗਰੰਟੀ ਨਾਲ।
ਟਾਈਮ ਲੈ ਜਿਓ ਜੀ।
ਟਾਈਮ ਦੇਣ ਦਾ ਖੜਦੇ ਨੇ।
ਦਿਨ ਦਸ ਲੈਂਦੀ ਆ ਤੇ ਤਰੀਕ ਲਿਖੀ ਉਹਨਾਂ ਨੇ।
ਇਹਨੇ 20 ਤਰੀਕ ਦੇ ਪੂਰੇ ਨੇ ਇਹਦੇ।
ਠੀਕ ਹੈ ਜੀ।
ਅੱਜ ਕਿੰਨੀ ਆ? ਤੇ 20 ਕਿ 22 ਨੂੰ?
ਨਹੀਂ ਨੌ ਦਿਨ ਉੱਤੇ ਵੀ ਲੈਣੇ ਆ ਨਾ ਨੌ ਦਿਨ ਉੱਤੇ ਲੈਂਦੀ ਆ।
ਆ 20 ਤਰੀਕ
ਦਿਨ ਨੇ 10 12 13 ਲੈਣੇ ਆ ਜਿਵੇਂ ਤੁਹਾਨੂੰ ਦਿਨ 12 13 ਲੈਣੇ ਆ।
ਆ ਦਿਨ ਦਸ ਬਾਰਾਂ ਪੰਦਰਾਂ। ਇਹ ਸੂਆ ਕਿੰਨਵਾਂ ਆ ਗਿਆ ਜੋ?
ਸੂਆ ਵੀਰ ਉਹ ਉਹ ਤੀਜਾ ਹੀ ਮੰਨੇ ਉਹਨਾਂ ਵੀ ਤੀਜੇ ਪਿੰਡੋਂ ਹੀ ਲਈ ਝੂਠ ਨਹੀਂ ਮਾਰਿਆ ਨਾ ਉਹਨਾਂ ਨਾ ਹੀ ਮਾਰਨਾ ਮੈਂ ਕਹੀਏ ਦੂਜਾ ਵਾ।
ਆਹੋ।
ਕਹਿ ਕੇ ਦੂਜੇ।
ਉਹਨਾਂ ਵਿਚਾਰਿਆਂ ਨੇ ਮੁੰਡਾ ਮੁੰਡਾ ਢਿੱਲਾ ਆ ਉਹਨਾਂ ਤਾਂ ਦਿੱਤੀ ਆ।
ਠੀਕ ਹੈ ਜੀ।
ਨਹੀਂ ਤਾਂ ਉਦਾਂ ਬੰਦੇ ਬੜੇ ਵਧੀਆ ਇੱਕ ਨੰਬਰ ਦੇ ਬੰਦੇ ਆ। ਸਿਰਫ ਸਾਹਮਣੇ ਸੁਣੋ ਚੀਜ਼ ਉਹਨਾਂ ਦੇ ਸਾਹਮਣੇ ਸੁਣੋ।
ਠੀਕ ਹੈ ਜੀ।
ਉਹਨਾਂ ਕੋਲ ਪੱਠਿਆਂ ਵਾਲਾ ਬੰਦਾ ਨਹੀਂ ਕੋਈ।
ਠੀਕ ਹੈ ਜੀ।
ਸਭ ਤੋਂ ਵੱਡੀ ਕਹਾਣੀ ਆ ਹੋਰ ਹੋਰ ਕੋਈ ਕਮੀ ਨਹੀਂ ਉਹਨਾਂ ਦੇ। ਸਿਰਫ ਉਹਨਾਂ ਦੀ ਕਮਜ਼ੋਰੀ ਇਹ ਸੀ ਵੀ ਬੰਦਾ ਪੱਠਿਆਂ ਵਾਲਾ ਉਹਨਾਂ ਕੋਲ ਕੋਈ ਨਹੀਂ
ਠੰਡੀ ਠੰਡੀ ਥਣਾ ਥਣਾ ਦੀ
ਠੀਕ ਹੈ ਜੀ।
ਉਹਨਾਂ ਤਾਂ ਦਿੱਤੀ
ਗਰੰਟੀ ਹੋਊਗੀ ਪੂਰੀ।
ਠੀਕ ਹੈ ਜੀ।
ਢਿੱਲਾਂ ਵੇਖ ਲੈ ਬੈਠ ਦੀਆਂ ਕੀ ਚੀਜ਼ ਪਿੱਛੋਂ। ਆਵੇ। ਤੇ ਇਹਦਾ ਵੀ ਹੁਣ ਮੁੱਲ ਜਾਇਜ਼ ਹੀ ਕਰਨਾ ਚਲੋ ਕਿਸੇ ਨੇ ਵੀ ਦੱਸ ਦਿਨ ਸਾਹਮਣੇ ਹੀ ਭਾਵੇਂ ਵਪਾਰੀ ਵੀ ਖੜ ਕੇ ਵੇਚ ਲੇ।
ਹਾਂਜੀ।
ਮੁੱਲ ਅੱਗੇ ਸਾਰੇ ਮਾਲ ਦਾ ਜਾਇਜ਼ ਆ।
ਹਾਂਜੀ।
ਪਰ ਇਹਦਾ ਵੀ ਜਾਇਜ਼ ਹੀ ਕਰਨਾ ਵਾ ਇਹਦਾ ਮੁੱਲ ਉਹਦਾ ਵੱਛੀ ਦਾ ਭਾਵੇਂ ਨਾ। ਚਲੋ ਸਾਨੂੰ ਆਪ ਪਤਾ ਵਾ ਅਸੀਂ ਕਿਹੜੇ ਵੀ ਇਹੋ ਹੀ ਕੰਮ ਕਰਦੇ ਆ 65 70 ਹਜ਼ਾਰ।
ਪੱਚੀ 50 55 ਸਾਢੇ ਭਾਵੇਂ ਵੇਚ ਲਓ।
60 ਦੀ ਗੋਗੜ ਵਾਲੀ ਵੱਛੀ ਗੱਡੀ ਨੂੰ ਚੱਲਦੀ ਆ।
ਹਾਂਜੀ। ਠੀਕ ਹੈ ਜੀ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਹੁਣ ਇਹ 45000 ਦੇਣੀ ਆ।
ਹੁਣ ਇਹ ਹਾਂ ਨਹੀਂ 40000 ਦੇਣੀ ਆ।
ਚਾਲੀ ਹਜ਼ਾਰ ਦੀ।
40000 ਦੀ ਬੈਠ ਦੇਵਾਂਗੇ ਅਸੀਂ ਦਸ ਦਿਨ ਸਾਹਮਣੇ ਆ।
ਠੀਕ ਹੈ ਜੀ।
ਸਾਂਭ ਕੇ ਭਾਵੇਂ ਕੋਈ 55 ਦੀ ਵੇਚਦੇ ਭਾਵੇਂ ਕੋਈ 60 ਦੀ ਵੇਚਦੇ।
ਠੀਕ ਹੈ ਜੀ।
ਉਹ ਸਾਨੂੰ ਭਾਅ ਨਾਲ ਰਾਤੀ ਦੇਤੀ ਉਹਨਾਂ ਤੇ ਭਾਅ ਨਾਲ ਹੀ ਅਸੀਂ ਗਾਂਹ ਕੋ ਭੈਣ ਭਰਾ ਲੈ ਜੇ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹੋ ਹੀ ਮਾਲ ਡੰਗਰ ਆ।
ਹਾਂਜੀ।
ਤੇ ਬਾਕੀ ਸਾਰਿਆਂ ਵੀਰ ਭੈਣ ਭਰਾ ਨੂੰ ਬੇਨਤੀ ਆ ਵੀ ਭਾਵੇਂ ਦੋ ਡੰਗ ਚੋ ਚਾਰ ਚੋ ਤਸੱਲੀ ਕਰੋ ਵਜਾਓ ਟਣਕਾਓ
ਬਿਲਕੁਲ ਜੀ।
ਹਾਂਜੀ।
ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ।
ਹਾਂਜੀ।
ਲਾਈਕ ਕਰੋ ਕਮੈਂਟ ਕਰੋ ਸੋਹਣੇ ਸੋਹਣੇ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰਿਆਂ ਵੀਰ ਭੈਣ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ, ਸਤਿ ਸ਼੍ਰੀ ਅਕਾਲ।
ਚੱਲ।